ਪਹਿਲੀ ਪਾਤਸ਼ਾਹੀ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਆਸ਼ੀਰਵਾਦ ਸਦਕਾ ਤੇਰਾ ਹੀ ਤੇਰਾ ਮੈਡੀਕੋਜ਼ ਵੱਲੋਂ ਆਪਣੀ ਚੌਥੀ ਵਰੇਗੰਢ ਮੌਕੇ ਸ਼ੁਕਰਾਨਾ ਸਮਾਗਮ ਦਾ ਆਯੋਜਨ ਸੈਕਟਰ 32D Chandigarh ਦੇ ਵਿੱਚ ਕੀਤਾ ਗਿਆ। ਦੱਸ ਦਈਏ ਕਿ ਸੰਸਥਾ ਦੇ ਮੁੱਖ ਸੇਵਾਦਾਰ ਭਾਈ ਹਰਜੀਤ ਸਿੰਘ ਸੱਭਰਵਾਲ ਹੋਰਾਂ ਦੀ ਅਗਵਾਈ ਹੇਠ ਇਹ ਪ੍ਰੋਗਰਾਮ ਲਗਾਤਾਰ 2 ਘੰਟੇ ਚੱਲਿਆ। ਇਸ ਪ੍ਰੋਗਰਾਮ ਵਿੱਚ ਭਾਈ ਸੁਖਜਿੰਦਰ ਸਿੰਘ ਜੀ ਸ਼੍ਰੀ ਦਰਬਾਰ ਸਾਹਿਬ ਵਾਲਿਆਂ ਵੱਲੋਂ ਕੀਰਤਨ ਗਾਇਨ ਕੀਤਾ ਗਿਆ। ਪ੍ਰੋਗਰਾਮ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਸ਼ਿਰਕਤ ਕੀਤੀ ਅਤੇ ਗੁਰੂ ਦੀਆਂ ਅਸੀਸਾਂ ਪ੍ਰਾਪਤ ਕੀਤੀਆਂ। ਪ੍ਰੋਗਰਾਮ ਦੇ ਅਖੀਰ ਵਿੱਚ ਗੁਰੂ ਕਾ ਲੰਗਰ ਵੀ ਅਤੁੱਟ ਵਰਤਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਧੰਨ ਗੁਰੂ ਨਾਨਕ ਸਾਹਿਬ ਜੀ ਨੇ ਬੜੀ ਕਿਰਪਾ ਰਹਿਮਤ ਕੀਤੀ, ਜੋ ਉਹਨਾਂ ਨੇ ਇੱਕ ਸੇਵਾ 4 ਸਾਲ ਪਹਿਲੇ ਤਰਸ ਕਰਕੇ ਆਰੰਭ ਕਰਵਾਈ। ਅੱਜ ਉਹਨਾਂ ਦੀ ਕਿਰਪਾ ਨਾਲ 4 ਸਾਲ ਪੂਰੇ ਹੋਏ ਨੇ। ਸਤਿਗੁਰਾਂ ਦਾ ਸ਼ੁਕਰਾਨਾ ਕਰਨ ਲਈ, ਸੰਗਤਾਂ ਦੀਆਂ ਅਸੀਸਾਂ ਲੈਣ ਤੇ ਅਰਦਾਸ ਕਰਨ ਵਾਸਤੇ ਅੱਜ ਦੇ ਸਮਾਗਮ ਰੱਖੇ ਗਏ, ਜਿੱਥੇ ਸਵੇਰ ਤੋਂ ਲੈ ਕੇ ਹੁਣ ਤੱਕ ਹਜ਼ਾਰਾਂ ਹੀ ਸੰਗਤਾਂ ਨੇ ਦਵਾਈਆਂ ਤੇ ਜਿੰਨਾ ਡਿਸਕਾਊਂਟ ਪਹਿਲੇ ਮਿਲਦਾ ਸੀ, ਉਸ ਤੋਂ ਜ਼ਿਆਦਾ ਡਿਸਕਾਊਂਟ ਤੇ ਗਿਫਟ ਵਗੈਰਾ ਵੀ, ਹੋਰ ਚੀਜ਼ਾਂ ਜਿਹੜੀਆਂ ਵੰਡੀਆਂ ਗਈਆਂ ਤੇ ਸ਼ਾਮ ਨੂੰ ਸ਼ੁਕਰਾਨਾ ਸਮਾਗਮ ਰੱਖਿਆ ਗਿਆ। ਇਸ ਸ਼ੁਕਰਾਨਾ ਸਮਾਗਮ ਦੇ ਵਿੱਚ ਭਾਈ ਸਾਹਿਬ ਭਾਈ ਸੁਖਜਿੰਦਰ ਸਿੰਘ ਜੀ, ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ, ਉਹਨਾਂ ਨੇ ਉਚੇਚੇ ਤੌਰ ਤੋਂ ਅੰਮ੍ਰਿਤਸਰ ਤੋਂ ਆ ਕੇ ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਨਿਹਾਲ ਕੀਤਾ। ਸੋ ਸਾਰੀਆਂ ਹੀ ਸੰਗਤਾਂ ਦਾ, ਜਿਹੜੇ ਵੀ ਸੱਜਣ ਵੀਰ ਤੇ ਉਹ ਹਜ਼ਾਰਾਂ ਬੰਦੇ, ਮੈਂ ਕਹਾਂਗਾ ਹੁਣ ਤੇ ਲੱਖਾਂ ਦੀ ਗਿਣਤੀ, ਜਿਹੜੇ ਪਿਛਲੇ 4 ਸਾਲਾਂ 'ਚ ਇੱਥੋਂ ਦਵਾਈਆਂ ਲੈ ਕੇ ਤੇ ਸੰਗਤਾਂ ਦੀਆਂ ਲੱਖਾਂ ਰੁਪਇਆ ਮਾਇਆ ਜਿਹੜੀ ਹੈ ਉਹਦੇ 'ਚ ਉਹਨਾਂ ਦੀ ਬਚਤ ਹੋਈ। ਉਹਨਾਂ ਦਾ ਵੀ ਧੰਨਵਾਦ ਕਿ ਉਹਨਾਂ ਨੇ ਸਾਨੂੰ ਮਾਣ ਬਖਸ਼ਿਆ। ਇਸ ਦੁਕਾਨ ਤੋਂ ਬੜੀ ਦੂਰ ਦੂਰ ਤੋਂ ਸੰਗਤ ਇੱਥੇ ਆ ਕੇ ਡਿਸਕਾਊਂਟ ਤੇ ਦਵਾਈਆਂ ਲੈਂਦੀ ਹੈ। ਸੋ ਸਤਿਗੁਰਾਂ ਦਾ ਸ਼ੁਕਰਾਨਾ, ਸੰਗਤ ਦਾ ਧੰਨਵਾਦ ਤੇ ਉਹ ਸਾਰੇ ਸਾਡੇ ਪੇਸ਼ੈਂਟ, ਸਾਡੇ ਜਿਹੜੇ ਕਸਟਮਰ ਨੇ ਜਿਹੜੇ ਆਂਦੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਨਮ ਜਨਮ ਕੇ ਦੁਖ ਨਿਵਾਰੇ, ਸੂਖਾ ਮਨ ਸਦਾਰੇ, ਸੂਖਾ ਮਨ ਸਦਾਰੇ। ਦਰਸ਼ਨ ਵੇਖਤ ਹੋਤ ਨਿਹਾਲਾ, ਹਰਿ ਕਾ ਨਾਮ ਵਿਚਾਰੇ, ਹਰਿ ਕਾ ਨਾਮ ਵਿਚਾਰੇ।
ਮੇਰਾ ਵੈਦ ਗੁਰੂ, ਮੇਰਾ ਵੈਦ ਗੁਰੂ, ਵੈਦ ਗੁਰੂ ਗੋਬਿੰਦਾ। ਮੇਰਾ ਵੈਦ ਗੁਰੂ ਗੋਬਿੰਦਾ। ਹਰ ਹਰ ਨਾਮ ਔਖਦ ਮੁਖ ਦੇਵੈ। ਹਰ ਹਰ ਨਾਮ ਔਖਦ ਮੁਖ ਦੇਵੈ। ਕਾਟੈ ਜਮ ਕੀ ਫੰਦਾ, ਕਾਟੈ ਜਮ ਕੀ ਫੰਦਾ। ਮੇਰਾ ਵੈਦ ਗੁਰੂ, ਮੇਰਾ ਵੈਦ ਗੁਰੂ, ਵੈਦ ਗੁਰੂ ਗੋਬਿੰਦਾ। ਮੇਰਾ ਵੈਦ ਗੁਰੂ ਗੋਬਿੰਦਾ। ਸਮਰਥ ਪੁਰਖ ਪੂਰਨ ਬੇਦਾ। ਸਮਰਥ ਪੁਰਖ ਪੂਰਨ ਬੇਦਾਤੇ, ਆਪੇ ਕਰਨੇ ਹਾਰਾ, ਆਪੇ ਕਰਨੇ ਹਾਰਾ। ਆਪਣਾ ਦਾਸ ਹਰ ਆਪ ਉਬਾਰਿਆ। ਨਾਨਕ ਨਾਮ ਆਧਾਰਾ, ਨਾਨਕ ਨਾਮ ਆਧਾਰਾ। ਮੇਰਾ ਵੈਦ ਗੁਰੂ, ਮੇਰਾ ਵੈਦ ਗੁਰੂ, ਵੈਦ ਗੁਰੂ ਗੋਬਿੰਦਾ।
ਮੇਰਾ ਵੈਦ ਗੁਰੂ ਗੋਬਿੰਦਾ। ਹਰ ਹਰ ਨਾਮ ਔਖਦ ਮੁਖ ਦੇਵੈ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ, ਕਾਟੈ ਜਮ ਕੀ ਫੰਦਾ। ਮੇਰਾ ਵੈਦ ਗੁਰੂ, ਮੇਰਾ ਵੈਦ ਗੁਰੂ, ਵੈਦ ਗੁਰੂ ਗੋਬਿੰਦਾ। ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ ਗੋਬਿੰਦਾ।
ਅਰਜਨ ਹਰਗੋਬਿੰਦ ਨੂੰ ਸਿਮਰੋ, ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਤੇਗ ਬਹਾਦਰ ਸਿਮਰਿਐ, ਕਰ ਨੌ ਨਿਧਿ ਆਵੇ ਧਾਇ, ਸਭ ਥਾਈਂ ਹੋਏ ਜੀ ਸਹਾਇ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਂ ਹੋਏ ਜੀ ਸਹਾਇ। ਦਸਾਂ ਪਾਤਸ਼ਾਹ ਕੀ ਆਤਮਿਕ ਜੋਤ ਜ਼ਹਿਰਾ ਜ਼ਹੂਰ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅੰਡਰ ਕੀਤਾ, ਇਹਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹਿਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਚੱਕੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਦੇਗਾਂ 'ਚ ਉਬਾਲੇ ਗਏ, ਕੰਨ ਚਿਰਵਾਏ, ਬੱਚਿਆਂ ਦੇ ਟੋਟਿਆਂ ਦੇ ਹਾਰ ਗਲਾਂ 'ਚ ਪਵਾਏ, ਸਵਾ ਸਵਾ ਮਣ ਦੇ ਪੀਸਣੇ ਪੀਸੇ, ਦੋ ਦੋ ਟੁੱਕਰ ਤੇ ਗੁਜ਼ਾਰਾ ਕੀਤਾ, ਮੂਸੀ ਨਾ ਉਚਾਰੀ। ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿਨਾਂ ਪ੍ਰਾਚੀਨ ਤੇ ਨਵੀਨ ਸ਼ਹੀਦ ਸਿੰਘਾਂ ਸਿੰਘਣੀਆਂ ਭੁਜੰਗੀਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ।
ਪੰਜਾਂ ਤਖਤਾਂ ਤੇ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ। ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਮ ਚਿੱਤ ਆਉਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਖਿਆ ਰਹਿਤ ਦੇਗ ਤੇਗ ਫਤਿਹ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗ ਜੁਗ ਅਟਲ ਧਰਮ ਕਾ ਜੈਕਾਰ। ਖਾਲਸਾ ਜੀ ਸਾਹਿਬ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਕਾ ਰਾਖਾ ਵਾਹਿਗੁਰੂ। ਹੇ ਅਕਾਲ ਪੁਰਖ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ, ਗੁਰਧਾਮਾਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਉਹਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰੇ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਓ ਕੇ ਮਾਣ, ਨਿਤਾਣਿਓ ਕੇ ਤਾਣ, ਨਿਓਟਿਓ ਕੇ ਓਟ, ਨਿਆਸਰਿਓ ਕੇ ਆਸਰੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਆਪ ਜੀ ਕੇ ਹਜ਼ੂਰ ਦੋ ਹੱਥ ਜੋੜ ਬੇਨਤੀ ਜੋੜੀ ਅਰਦਾਸ। ਹੇ ਦਾਤਾਰ ਪਿਤਾ ਜੀ, ਜਦ ਆਪ ਜੀ ਆਪਣੇ ਬੱਚਿਆਂ ਤੇ ਤੁੱਠਦੇ ਹੋ, ਮਿਹਰ ਕਰਦੇ ਹੋ, ਤਰਸ ਕਰਦੇ ਹੋ, ਬਖਸ਼ਿਸ਼ ਕਰਦੇ ਹੋ, ਤਾਂ ਬੱਚਿਆਂ ਨੂੰ ਸੁਹਾਣੇ ਸਮੇਂ ਬਖਸ਼ਦੇ ਹੋ, ਆਪਣਾ ਓਟ ਤੇ ਆਸਰਾ, ਨਾਮ, ਬਾਣੀ, ਸੇਵਾ ਤੇ ਸੰਗਤ ਦੀਆਂ ਦਾਤਾਂ ਬਖਸ਼ਦੇ ਹੋ। ਆਪਣੇ ਘਰੋਂ ਦਰੋਂ ਬਖਸ਼ੀਆਂ ਦਾਤਾਂ ਦੇ ਸ਼ੁਕਰਾਨੇ ਦੀ ਸੇਵਾ ਵੀ ਆਪ ਬਖਸ਼ਦੇ ਹੋ ਤੇ ਆਪ ਵਿੱਚ ਵਰਤ ਕੇ ਆਪ ਕਰਵਾ ਲੈਂਦੇ ਹੋ ਦਾਤਾਰ ਪਿਤਾ ਜੀ। ਸਤਿਗੁਰੂ ਜੀ, ਆਪ ਜੀ ਦੀ ਕਿਰਪਾ, ਆਪ ਜੀ ਦਾ ਤਰਸ ਹੋਇਆ ਜੋ 4 ਸਾਲ ਪਹਿਲੇ ਆਪ ਜੀ ਨੇ ਆਪਣੀ ਬਖਸ਼ੀ ਫੁਲਵਾੜੀ ਤੇ ਤੁੱਠ ਕੇ ਬੜੀ ਹੀ ਪਿਆਰੀ ਸੇਵਾ ਤੇਰਾ ਹੀ ਤੇਰਾ ਮੈਡੀਕੋਸ, ਜੋ ਦਵਾਈਆਂ ਦੀ ਸੇਵਾ ਆਪ ਜੀ ਨੇ ਤਰਸ ਕਰਕੇ ਝੋਲੀ ਪਾਈ। ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ, ਸਭਨਾ ਕਾ ਮਾਂ ਪਿਓ ਆਪ ਹੈ ਆਪੇ। ਸਤਿਗੁਰੂ ਜੀ, ਆਪ ਜੀ ਨੇ ਤੁੱਠ ਕੇ ਜੋ ਸੇਵਾ ਬਖਸ਼ੀ, ਆਪ ਸਾਰੀ ਸੇਵਾ ਚ ਵਰਤ ਕੇ ਆਪਣੇ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਆਪ ਜੀ ਨੇ ਪਿਛਲੇ 4 ਸਾਲ ਤੋਂ ਚੜ੍ਹਦੀ ਕਲਾ ਦੇ ਵਿੱਚ ਆਪ ਜੀ ਨੇ ਆਪਣੇ ਬੱਚਿਆਂ ਤੋਂ ਸੇਵਾ ਕਰਵਾਈ। ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨਾ। ਸਤਿਗੁਰੂ ਜੀ, ਕੋਟਾਨ ਕੋਟ ਸ਼ੁਕਰਾਨਾ ਹੈ। ਸਤਿਗੁਰੂ ਜੀ, ਰਹਿਮਤ, ਕਿਰਪਾ, ਤਰਸ ਬਣਾਈ ਰੱਖਣਾ। ਸਾਰੀ ਹੀ ਫੁਲਵਾੜੀ ਤੇ ਕਿਰਪਾ ਰਹਿਮਤ ਕਰਕੇ ਮਨ ਦੀ ਗਰੀਬੀ, ਮਿੱਠ ਬੋਲਾ ਸੁਭਾਵ, ਨਾਮ ਦਾ ਰੰਗ, ਸਾਧੂ ਦਾ ਸੰਗ ਬਖਸ਼ ਦੇਣਾ ਮੇਰੇ ਪਾਤਸ਼ਾਹ ਜੀਓ। ਆਪ ਜੀ ਨੇ ਤੁੱਠੇ ਹੋ, ਆਪ ਜੀ ਨੇ ਤੁੱਠ ਕੇ ਆਪਣੀਆਂ ਬਖਸ਼ੀਆਂ ਦਾਤਾਂ ਦਾ ਸ਼ੁਕਰਾਨਾ ਬਖਸ਼ਿਆ ਹੈ।
ਆਪ ਜੀ ਨੇ ਕਿਰਪਾ ਕੀਤੀ, ਸੰਧਿਆ ਵੇਲੇ ਸੱਚਖੰਡ ਦੇ ਦੀਵਾਨ ਬਖਸ਼ੇ। ਜਿੱਥੇ ਟੁੱਟ ਕੇ ਸੱਚਖੰਡ ਦੇ ਦੀਵਾਨ ਬਖਸ਼ੇ, ਉੱਥੇ ਆਪ ਹੀ ਟੁੱਟ ਕੇ ਅੱਜ ਦੇ ਬਖਸ਼ੇ ਸੱਚਖੰਡ ਦੇ ਵਿੱਚ ਨਾਮ ਬਾਣੀ ਦੀ ਅੰਮ੍ਰਿਤਮਈ ਵਰਖਾ ਆਪ ਜੀ ਨੇ ਤਰਸ ਕਰਕੇ ਆਪ ਜੀ ਦੇ ਘਰ ਦਰ ਤੋਂ ਵਰਸੋਏ ਹੋਏ ਆਪ ਜੀ ਦੀਆਂ ਬਖਸ਼ਿਸ਼ਾਂ ਰਹਿਮਤਾਂ ਦੇ ਮਾਲਕ ਭਾਈ ਸਾਹਿਬ ਭਾਈ ਸੁਖਜਿੰਦਰ ਸਿੰਘ ਜੀ ਦੇ ਤੇ ਸਮੂਹ ਜਥੇ ਦੇ ਸਿਰ ਤੇ ਤਰਸ ਭਰਿਆ ਹੱਥ ਰੱਖ ਕੇ ਸੰਗਤੀ ਰੂਪ ਵਿੱਚ ਨਾਮ ਬਾਣੀ ਦੀ ਅੰਮ੍ਰਿਤਮਈ ਵਰਖਾ ਕਰਵਾਈ। ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨਾ, ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਹੈ ਸਤਿਗੁਰੂ ਜੀ। ਆਪ ਜੀ ਦੀ ਬਖਸ਼ੀ ਸੇਵਾ ਕਰਦੇ ਹਾਂ, ਆਪ ਜੀ ਦੀ ਬਖਸ਼ੀ ਬਾਣੀ ਦੀ ਚੌਂਕੀ ਭਰਦੇ ਹਾਂ। ਇੱਕ ਨਹੀਂ ਅਨੇਕ ਭੁੱਲਾਂ ਹੋ ਗਈਆਂ ਨੇ, ਬਖਸ਼ ਲਓ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦਾ, ਸਹਿਜ ਅਵਸਥਾ 'ਚ ਬਾਣੀ ਪੜ੍ਹਨ ਦਾ, ਮਨ ਕਰਕੇ ਬਾਣੀ ਪੜ੍ਹਨ ਦਾ ਬਲ ਬੁੱਧੀ ਚਾਅ ਉਦਮ ਉਪਰਾਲਾ ਬਖਸ਼ੋ ਦਾਤਾਰ ਪਿਤਾ ਜੀਓ। ਅੰਗ ਸੰਗ ਹੋ ਕੇ ਸਹਾਈ ਹੋਵੋ। ਪੜ੍ਹੀ ਸੁਣੀ ਬਾਣੀ ਦਾ ਭਾਵ ਰਹਿਮਤ ਕਿਰਪਾ ਤਰਸ ਇੱਥੇ ਆਏ ਜੀਆਂ ਦੇ ਹਿਰਦਿਆਂ 'ਚ ਵਸਾਣਾ। ਸਤਿਗੁਰੂ ਜੀ ਕਿਰਪਾ ਕਰੋ, ਰਹਿਮਤ ਕਰੋ, ਸਾਡੇ ਤੇ ਹਮੇਸ਼ਾ ਹੀ ਤਰਸ ਭਰਿਆ ਹੱਥ ਰੱਖੋ। ਸੰਗਤਾਂ ਦੀਆਂ ਅਸੀਸਾਂ ਦੀ ਵਾੜ ਸਤ ਬਖਸ਼ ਦਿਓ। ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ, ਚੌਗਿਰਦ ਹਮਾਰੇ RAM ਕਾ। ਔਖੀ ਘੜੀ ਨਾ ਦੇਖਣ ਦੇ, ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੇ ਆਪਣੇ ਕੋ, ਸਾਥ ਸਾਥ ਪ੍ਰਤਪਾਲੇ। ਕਿਰਪਾ ਕਰਨੀ ਸਾਰੀਆਂ ਸੰਗਤਾਂ, ਸਾਰੀ ਫੁਲਵਾੜੀ ਤੇ ਤਰਸ ਕਰਕੇ ਘਰਾਂ ਪਰਿਵਾਰਾਂ 'ਚ ਸੁੱਖ ਸ਼ਾਂਤੀ ਪ੍ਰੇਮ ਇਤਫਾਕ ਦੀਆਂ ਦਾਤਾਂ ਬਖਸ਼ਣੀਆਂ। ਆਪਣੇ ਘਰੋਂ ਦਰੋਂ ਅੰਮ੍ਰਿਤ ਵੇਲੇ ਦੇ ਜਾਗਣੇ, ਅੰਮ੍ਰਿਤ ਵੇਲੇ ਨਾਮ ਬਾਣੀ ਦੀਆਂ ਚੌਂਕੀਆਂ ਬਖਸ਼ਣੀਆਂ, ਅੰਗ ਸੰਗ ਹੋ ਕੇ ਸਹਾਈ ਹੋਣਾ, ਚੜ੍ਹਦੀਆਂ ਕਲਾ 'ਚ ਰੱਖਣਾ ਦਾਤਾਰ ਪਿਤਾ ਜੀ। ਆਪ ਜੀ ਦੀਆਂ ਬਖਸ਼ਿਆਂ ਦਾਤਾਂ ਚੋਂ ਆਪ ਜੀ ਦੀਆਂ ਪਿਆਰੀਆਂ ਸੰਗਤਾਂ ਵੱਲੋਂ ਪੰਚਮ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ, ਗੁਰੂ ਕੇ ਲੰਗਰ ਹਾਜ਼ਰ ਨੇ, ਦਰ ਪ੍ਰਵਾਨ ਹੋਣ, ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ। ਜੋ ਜੀ ਛਕੇ ਸੋ ਆਪ ਜੀ ਦਾ ਪਿੱਤ ਨਾਮ ਸਤਿਨਾਮ ਸ੍ਰੀ ਕਰੋ, ਕਿਰਪਾ ਕਰੋ, ਰਹਿਮਤ, ਸਹੀ ਗੁਰਮੁਖ ਪਿਆਰੇ ਮੇਲੋ, ਜਿਨ੍ਹਾਂ ਮਿਲਿਆ ਆਪ ਜੀ ਦਾ ਪਾਵਨ ਤੇ ਪਵਿੱਤਰ ਨਾਮ ਚਿੱਤ ਆਵੇ। ਨਾਨਕ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਦੋਹਰਾ ਆਗਿਆ ਭਈ ਅਕਾਲ ਕੀ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲ ਖੋਜ, ਰਾਜ ਕਰੇਗਾ ਖਾਲਸਾ। ਵਾਰ ਹੋਏ ਸਭ ਮਿਲेंगे। ਬੋਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੋ ਸਤ। ਜਿੱਥੇ ਤੁੱਠ ਕੇ ਸੇਵਾ ਤੇ ਸਿਮਰਨ ਦੀ ਦਾਤ ਬਖਸ਼ਦੇ ਨੇ, ਉੱਥੇ ਆਪ ਹੀ ਤਰਸ ਕੇ ਵਿੱਚ ਵਰਤ ਕੇ ਆਪਣੀ ਸੇਵਾ ਆਪਣੇ ਬੱਚਿਆਂ ਪਾਸੋਂ ਕਰਾ ਲੈਂਦੇ। ਸਤਿਗੁਰਾਂ ਨੇ ਤੁੱਠ ਕੇ 4 ਸਾਲ ਅੱਜ ਇਸ ਸੇਵਾ ਨੂੰ ਸੰਪੂਰਨ ਹੋਏ। ਸਤਿਗੁਰਾਂ ਦੀ ਬਖਸ਼ਿਸ਼ਾਂ ਤੇ ਸੰਗਤਾਂ ਦੀਆਂ ਅਸੀਸਾਂ ਲੈਣ ਲਈ ਅੱਜ ਦੇ ਸਮਾਗਮ ਸਤਿਗੁਰਾਂ ਨੇ ਕਰਾਏ ਨੇ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਾਂਗਾ, ਸ਼ੁਕਰਾਨਾ ਮੇਰੇ ਪਿਤਾ ਜੀ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜੋ ਸਮੇਂ ਸਮੇਂ ਸਿਰ ਤੁੱਠਦੇ ਨੇ ਤੇ ਝੋਲੀ 'ਚ ਸੇਵਾ ਪਾ ਦਿੰਦੇ। ਉਸ ਤੋਂ ਉਪਰੰਤ ਤਹਿ ਦਿਲੋਂ ਧੰਨਵਾਦ ਭਾਈ ਸਾਹਿਬ ਭਾਈ ਸੁਖਜਿੰਦਰ ਸਿੰਘ ਜੀ ਦਾ, ਜੋ ਜਦੋਂ ਵੀ ਅਸੀਂ ਬੇਨਤੀ ਕਰਦੇ ਹਾਂ ਆਪ ਜੀ ਪਹੁੰਚਦੇ ਨੇ। ਮੈਨੂੰ ਲੱਗਦਾ ਪਿਛਲੇ 3 ਸਾਲ ਤੋਂ ਸਾਡਾ ਸਾਲਾਨਾ ਸਮਾਗਮ ਵਿੱਚ ਭਾਈ ਸਾਹਿਬ ਹੀ ਆਸ਼ੀਰਵਾਦ ਦੇਣ ਆਉਂਦੇ ਆ ਦਰਬਾਰ ਸਾਹਿਬ। ਇਹਨਾਂ ਦਾ ਤਹਿ ਦਿਲੋਂ ਧੰਨਵਾਦ। ਮੈਂ ਨਾ ਇੱਕ ਸ਼ੁਕਰਾਨਾ ਕਰਨਾ ਚਾਹਾਂਗਾ ਗੁਰੂ ਗ੍ਰੰਥ ਸਾਹਿਬ ਜੀ ਦਾ ਕਿ ਕਈ ਵਾਰੀ ਇਹੋ ਜਿਹਾ ਸਮਾਂ ਬਣ ਜਾਂਦਾ ਕਿ ਅੰਦਰੋਂ ਇੱਕ ਆਵਾਜ਼ ਆਉਂਦੀ ਹੈ ਕਿ ਸ਼ੁਕਰਾਨੇ ਦਾ ਸਮਾਗਮ ਕਰਨਾ ਤੇ ਆਪਾਂ ਬੇਨਤੀ ਕਰੀਏ ਰਾਗੀ ਸਿੰਘਾਂ ਨੂੰ। ਉਹ ਪਿੱਛੇ ਕੁਝ ਸਾਲਾਂ ਤੋਂ ਮੈਂ ਦੇਖਦਾ ਜਦੋਂ ਵੀ ਜਿਹਾ ਸਮਾਂ ਬਣਦਾ ਤੇ ਰਾਗੀ ਸਿੰਘਾਂ ਦਾ ਹੀ ਫੋਨ ਆ ਜਾਂਦਾ ਕਿ ਵੀਰ ਜੀ ਅਸੀਂ 13 ਤਰੀਕ ਨੂੰ ਆਉਣਾ ਤੇ ਹਾਜ਼ਰੀ ਭਰਨੀ। ਦੇਖੋ, ਮੈਨੂੰ ਇਹਦੇ ਤੋਂ ਇਹ ਵਿਸ਼ਵਾਸ ਹੁੰਦਾ ਜੀ ਗੁਰੂ ਨਾਨਕ ਸਾਹਿਬ ਸਾਡੇ ਵਿੱਚ ਵਰਤਦੇ। 5-6 ਦਿਨ ਪਹਿਲੇ, ਹਫ਼ਤਾ ਪਹਿਲੇ ਹੀ ਮੈਨੂੰ ਭਾਈ ਸਾਹਿਬ ਭਾਈ ਸ਼ੁਭਦੀਪ ਸਿੰਘ ਜੀ ਦਾ ਦਰਬਾਰ ਸਾਹਿਬ ਦੇ ਯੰਗ ਬੜੇ ਚੜ੍ਹਦੀ ਕਲਾ ਦਾ ਜੱਥਾ, ਕੱਲ੍ਹ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਨੇ ਸ਼ਾਮ ਨੂੰ ਹਾਜ਼ਰੀ ਵੀ ਭਰਨੀ। ਮੈਨੂੰ ਇੱਕ ਦਿਨ ਫੋਨ ਕਰਦੇ, ਮੈਨੂੰ ਕਹਿੰਦੇ ਵੀਰ ਜੀ ਇੱਕ ਕੰਮ ਹੈ। ਮੈਂ ਕਿਹਾ ਕੰਮ ਨਹੀਂ, ਤੁਹਾਡੀ ਗੱਲ ਬਾਅਦ ਹੀ ਸੁਣਾਂਗਾ, ਪਹਿਲੇ ਮੇਰੀ ਗੱਲ ਸੁਣੋ। ਮੈਂ ਕਿਹਾ ਤੁਹਾਨੂੰ ਕਿੰਨੇ ਦਿਨ ਹੋ ਗਏ ਹਾਜ਼ਰੀ ਭਰੇ ਨੂੰ ਘਰ? ਕਹਿੰਦੇ ਤੁਸੀਂ ਦੱਸੋ। ਮੈਂ ਕਿਹਾ ਡੇਟ ਦਿਓ ਜਿਹੜੀ ਮਰਜ਼ੀ ਦਿਓ। ਕਹਿੰਦੇ ਮੈਂ ਸੰਡੇ ਘਰ ਆਵਾਂਗਾ। ਤੇ ਮੈਂ ਬਹੁਤ ਸ਼ੁਕਰਾਨਾ ਕਰਦਾ ਵੀ ਗੁਰੂ ਸਾਹਿਬ ਨਾ ਦਰਵਾਜ਼ਾ ਖੜਕਾ ਕੇ ਤੇ ਕਹਿੰਦੇ ਕਿ ਮੈਂ ਆਉਣਾ ਤੇ ਸੰਗਤ ਕਰਾਉਣੀ ਹੈ। ਇਹ ਉਹਦੀ ਕਿਰਪਾ, ਤਰਸ ਹੈਗਾ ਸਾਡਾ। ਮੈਂ ਕਿਰਪਾ ਵੀ ਨਹੀਂ ਤਰਸ ਕਹਾਂਗਾ, ਸਾਡੇ ਬੱਚਿਆਂ ਤੇ ਤਰਸ ਕਰਦੇ ਨੇ। ਫਿਰ ਉਹ ਘਰ ਕੀਰਤਨ ਦਾ ਸਮਾਂ ਬਣਿਆ, ਇਹਨਾਂ ਵਿੱਚ ਸਾਡੇ ਬੜੇ ਹੀ ਸਤਿਕਾਰਯੋਗ ਸਿੱਖ ਪੰਥ ਦੇ, ਮੈਂ ਕਹਿਣਾ ਚਾਹਾਂਗਾ ਕਿ ਸਿਰਮੌਰ ਕੀਰਤਨੀ। ਮੈਂ ਆਪਣੀ ਲਾਈਫ ਵਿੱਚ ਇੰਨੀ ਬਾਣੀ ਕੰਠ ਮੈਂ ਨਹੀਂ ਸੁਣੀ ਹੋਣੀ, ਦਸ਼ਮ ਗ੍ਰੰਥ ਵੀ, ਹੋਰ ਵੀ ਸਾਰੇ। ਮੇਰੀ ਮੁਰਾਦ ਭਾਈ ਸਾਹਿਬ ਭਾਈ ਇੰਦਰਜੀਤ ਸਿੰਘ ਜੀ, ਜੋ ਪਿਛਲੇ ਸਮੇਂ ਸਤਿਗੁਰਾਂ ਦੇ ਚਰਨਾਂ ਜਾ ਨਿਵਾਜੇ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੇਰਾ ਮਨ ਕਰ ਰਿਹਾ ਕਿ ਉਹਨਾਂ ਨੂੰ ਅਸੀਂ ਸਾਰੇ ਰਲ ਕੇ ਨਾ ਇੱਕ ਉਹਨਾਂ ਦੀ ਮਿੱਠੀ ਯਾਦ ਵਿੱਚ ਜੁੜ ਕੇ ਬੈਠੀਏ, ਔਰ ਜੋ ਉਹ ਲੈਅ ਦੇ ਵਿੱਚ ਉਹ ਦਸ਼ਮ ਗ੍ਰੰਥ ਤੇ ਉਹ ਕੀਰਤਨ ਦੀ ਇੱਕ ਰਵਾਇਤ ਦਾ ਨਾਲ ਭਾਈ ਸਾਹਿਬ ਭਾਈ ਇੰਦਰਜੀਤ ਸਿੰਘ ਜੀ ਕਰਦੇ ਨੇ ਕਿ ਉਹਨਾਂ ਦੇ ਲੈਵਲ ਨਹੀਂ ਤੇ ਪਰ ਸੇਮ ਸਟਾਈਲ ਸੇਮ ਬਾਣੀ ਦਾ ਕੀਰਤਨ ਭਾਈ ਸ਼ੁਭਦੀਪ ਸਿੰਘ ਜੀ ਕਰਦੇ। ਤੇ ਮੈਂ ਕਿਹਾ ਮੈਨੂੰ ਤੁਹਾਡਾ ਨਾਂ ਆ ਰਿਹਾ, ਘਰ ਸਾਡੇ ਬੈਠੇ, ਤੇ ਮੈਂ ਕਿਹਾ ਜੇ ਤੁਸੀਂ ਹੁਕਮ ਕਰੋ ਦੂਜਾ ਸ਼ਨੀਵਾਰ, ਮੈਂ ਕਿਹਾ ਗੁਰਦੁਆਰਾ ਸਾਹਿਬ ਉਹਨਾਂ ਨੇ ਸਾਡੇ ਤੇ ਕਿਰਪਾ ਕੀਤੀ ਤੇ ਤੁਸੀਂ ਹੁਕਮ ਕਰੋ। ਕਹਿੰਦੇ ਵੀਰ ਜੀ ਮੈਂ ਆ ਜਾਣਾ। ਸੋ ਕਿਰਪਾ ਗੁਰੂ ਨਾਨਕ ਸਾਹਿਬ ਦੀ ਕਿ ਉਹ ਸਮਾਂ ਸਮੇਂ ਸਿਰ ਸਾਨੂੰ ਇਹ ਬਖਸ਼ਿਸ਼ਾਂ ਰਹਿਮਤਾਂ ਕਰਦੇ ਨੇ। ਫਿਰ ਇਹ ਸਾਰੀ ਫੁਲਵਾੜੀ ਜਿਹੜੀ ਹੈ, ਜਦੋਂ ਵੀ ਅਸੀਂ ਆਵਾਜ਼ ਮਾਰਦੇ ਹਾਂ, ਅਰਦਾਸ ਇਕੱਠੇ ਹੋ ਕੇ ਰਲ ਕੇ ਗੁਰੂ ਅੱਗੇ ਕਰਦੇ ਹਾਂ, ਕਿਉਂਕਿ ਜਦੋਂ ਸੇਵਾ ਕਰਦੇ ਹਾਂ ਨਾ ਤੇ ਸੇਵਾ 'ਚੋਂ ਬੜੀਆਂ ਚੀਜ਼ਾਂ ਵੀ ਆ ਜਾਂਦੀਆਂ, ਹਉਮੈ ਵੀ ਆ ਜਾਂਦਾ, ਇੱਕ ਮਾਣ ਜਿਹਾ ਅਲੱਗ ਜਿਹਾ ਹੀ ਹੋ ਜਾਂਦਾ ਵੀ ਪਤਾ ਨਹੀਂ ਅਸੀਂ ਦੁਨੀਆ 'ਚ ਕੀ ਕਰਨਾ। ਪਰ ਗੁਰੂ ਸਾਹਿਬ ਕਹਿੰਦੇ ਨੇ ਇੱਕੋ ਗੱਲ ਜਿਹੜੀ ਜ਼ਬਾਨ 'ਚੋਂ ਲੈ ਕੇ ਆਓ, ਉਹ ਗੱਲ ਵੀ ਨਹੀਂ ਕਰਨੀ, ਉਹਨੂੰ ਜੀਵਨ ਜਾਚ ਬਣਾਓ। ਕਹੋ ਨਾਨਕ ਸਭ ਤੇਰੀ ਵੇਖ। ਇਹ ਸਾਰਾ ਕੁਝ ਤੇਰਾ, ਤੇਰੀ ਖਲਕਤ ਹੈ, ਤੇਰਾ ਸਾਰਾ ਕੁਝ ਹੈ। ਤੂੰ ਆਪੇ ਸੇਵਾ ਲਾਏ, ਆਪੇ ਸੇਵਾ ਲਾਉਂਦਾ, ਆਪੇ ਕਰਾ ਲੈਂਦਾ। ਜਿਸ ਤੂੰ ਆਪ ਕਰੇ ਮੁਕਤ ਭੁਗਤ ਜੁਗਤ ਤੇਰੀ, ਭਾਈ ਸਾਹਿਬ ਸ਼ਬਦ ਪੜ੍ਹੇ, ਜਿਹਦੇ ਤੇ ਟੁੱਟਦਾ ਉਹ ਸੇਵਾ ਕਰਾ ਲੈਂਦਾ। ਔਰ ਜਦੋਂ ਸੇਵਾ ਕਰਾਉਂਦਾ ਨਾ ਤੇ ਅਸੀਂ ਸੋਚਦੇ ਹਾਂ ਵੀ ਹੁਣ ਅੱਜ ਇਹ ਵਾਲੀ ਸਾਡੇ ਪ੍ਰੋਜੈਕਟ ਦਾ ਸਾਲਾਨਾ ਹੈ, ਤੇ ਅਸੀਂ ਅਰਦਾਸ ਕਰਦੇ ਹਾਂ ਵੀ ਗੁਰੂ ਸਾਹਿਬ ਕੋਈ ਇਹ ਵੀ ਜੇ ਦੱਸੋ ਵੀ ਅੱਜ ਕੋਈ ਲੰਗਰ ਇਹੋ ਜਿਹਾ ਚੱਲ। ਤੇ ਉਸ ਦਿਨ ਸਾਡੇ ਵੱਡੇ ਵੀਰ ਜੀ ਜੋ ਸਾਰੀ ਸੇਵਾ ਦੇਖਦੇ ਨੇ DPC, ਤੇ ਮੈਂ ਕਿਹਾ ਜੀ ਵੀ ਮੇਰੇ ਮਨ ਵਿੱਚ ਆ ਰਿਹਾ ਵੀ ਇਸ ਵਾਰੀ ਥੋੜ੍ਹਾ ਜਿਹਾ ਆਪਾਂ ਡਿਸਕਾਊਂਟ ਥੋੜ੍ਹਾ ਜਿਹਾ ਨਾ ਜ਼ਿਆਦਾ। ਕਹਿੰਦੇ ਤੁਸੀਂ ਜੋ ਹੁਕਮ ਕਰਨਾ ਕਰ ਲਓ। ਤੇ ਮੇਰੇ ਮਨ ਵਿੱਚ ਜੋ ਆਇਆ ਵੀ 60% 13 ਕਰ ਲਓ, 25%, ਤੇ ਗੁਰੂ ਸਾਹਿਬ ਨੇ ਅਨਾਉਂਸ ਕਰਾ ਤਾ। ਔਰ ਮੈਂ ਤੁਹਾਨੂੰ ਬੜੇ ਮਾਣ ਨਾਲ ਦੱਸਦਾ, ਅੱਜ ਸਵੇਰੇ 10 ਵਜੇ ਤੋਂ ਲੈ ਕੇ ਰਾਤ ਨੂੰ 8 ਵਜੇ ਤੱਕ ਘੱਟ ਤੋਂ ਘੱਟ ਗੁਰੂ ਦੀ ਹਜ਼ੂਰੀ ਕਹਿੰਦਾ 100 ਬੰਦਾ ਵਾਪਸ ਗਿਆ। ਇੰਨੀ ਭੀੜ ਇੱਥੇ ਸੀ ਸਵੇਰ ਤੋਂ ਲੈ ਕੇ, ਘੱਟ ਤੋਂ ਘੱਟ ਵਿਚਾਰੇ ਇੱਥੇ ਆਉਂਦੇ ਸੀ, ਅੰਦਰ ਪੈਰ ਰੱਖਣ ਦੀ ਜਗ੍ਹਾ ਨਹੀਂ, 15 ਮਿੰਟ ਖੜੇ ਹੁੰਦੇ ਸੀ ਤੇ ਚਲੇ। ਇਹ ਉਹਦੀ ਕਿਰਪਾ ਹੈ, ਇਹ ਗੁਰੂ ਨਾਨਕ ਦਾ ਹੱਟ ਹੈ।
ਉਹਦੀ ਕਿਰਪਾ ਹੈ, ਉਹ ਸਾਨੂੰ ਸਮਰੱਥ ਵੀ ਦਿੰਦਾ, ਸੋਝੀ ਦਿੰਦਾ, ਔਰ ਉਹਨੇ ਇੱਕ ਬੜੀ ਪਿਆਰੀ ਸਾਨੂੰ ਦਾਤ ਵੰਡਣ ਦੀ ਦਿੱਤੀ। ਉਹ ਕਹਿੰਦਾ ਜਿੰਨਾ ਸੱਚਾ ਸੁੱਚਾ ਵੰਡੋਗੇ ਉਨੇ ਜ਼ਿਆਦਾ ਦਿਆਂਗੇ। ਫਿਰ ਆਪਾਂ ਤੇ ਫਿਰ ਜੇ ਤਾਂ ਵੀ ਨਾ ਵਪਾਰ ਕਰ ਪਾਏ ਤੇ ਫਿਰ ਤਾਂ ਮੂਰਖ ਬੰਦੇ ਹਾਂ, ਉਹਦੀ ਕਿਰਪਾ ਚਾਹੀਦੀ। ਮੈਂ 4 ਦਿਨ ਪਹਿਲੇ ਇੱਕ ਮਾਰਕੀਟ 'ਚ ਖੜ੍ਹਿਆ, ਇੱਕ ਦੁਕਾਨਦਾਰ ਸੀ ਕੈਮਿਸਟ, ਮੇਰਾ ਪਿਆਰ ਹੈ ਉਹਦੇ ਨਾਲ, ਜ਼ਿਆਦਾ ਤਾਂ ਸਾਡੇ ਅਗੇਂਸਟ ਹੀ ਨੇ, ਉਹ 2-4 ਦਿਲੋਂ ਪਿਆਰ ਕਰ ਲੈਂਦੇ। ਮੈਨੂੰ ਕਹਿੰਦੇ ਭਾਈ ਸਾਹਿਬ ਇੱਕ ਗੱਲ ਦੱਸੋ ਮੈਨੂੰ। ਮੈਂ ਕਿਹਾ ਦੱਸੋ। ਕਹਿੰਦੇ ਮੈਂ ਤੁਹਾਡਾ ਨਾ ਇਹ WhatsApp ਪੜ੍ਹਿਆ, ਜਿਸ ਰੇਟ 'ਤੇ ਤੁਸੀਂ ਉਸ ਦਿਨ ਅਨਾਉਂਸ ਕੀਤਾ ਤੁਹਾਨੂੰ ਪੁੱਗਦਾ? ਮੈਂ ਕਿਹਾ ਗੱਲ ਮਿੱਤਰਾ ਇਹ ਹੈ, ਮੇਰੇ ਪਿਤਾ ਜੀ ਨੂੰ ਪੁੱਗਦਾ ਤੇ ਮੈਨੂੰ ਪੁੱਗਦਾ, ਜੇ ਗੁਰੂ ਨਾਨਕ ਸਾਹਿਬ ਨੂੰ ਪੁੱਗਦਾ ਤਾਂ ਸਾਨੂੰ ਤਾਂ ਪੁੱਗਦਾ ਹੀ ਹੈ। ਮੈਂ ਕਿਹਾ ਅਸੀਂ ਨਹੀਂ ਸੋਚਦੇ ਸਾਨੂੰ ਕਿੰਨੇ ਦੀ ਆ ਰਹੀ, ਅਸੀਂ ਕਿੰਨੇ ਦੀ। ਗੁਰੂ ਨੇ ਕਿਹਾ ਤਾਂ ਵੰਡ ਦਿਓ ਤੇ ਵੰਡ ਦਿਓ। ਖਜ਼ਾਨੇ ਭਰਪੂਰ ਨੇ ਤੁਹਾਡੇ ਸਾਹਮਣੇ। 5 ਸਾਲ ਤੋਂ ਗੁਰੂ ਸਾਹਿਬ ਚੜ੍ਹਦੀ ਕਲਾ ਦੇ ਵਿੱਚ ਇੱਥੇ ਸੇਵਾ ਕਰਾ ਰਹੇ, ਹਜ਼ਾਰਾਂ ਦੀ ਗਿਣਤੀ ਚਾਹੁੰਦੇ। ਅੱਜ ਮੈਨੂੰ ਲੱਗਦਾ ਇੱਥੇ ਕੋਈ 1,500-2,000 ਬੰਦਾ ਇੱਥੇ ਦਵਾਈ ਅੱਜ ਲੈ ਗਿਆ ਤੇ 800,000 ਰੁਪਏ ਹੋ ਗਏ। ਸੋ ਭਾਈ ਸਾਰੀਆਂ ਸੰਗਤਾਂ ਦਾ ਵੀ ਤਹਿ ਦਿਲੋਂ ਧੰਨਵਾਦ। ਭਾਈ ਸਾਹਿਬ ਆਪਾਂ ਗੱਲਾਂ ਬਾਅਦ ਵਿੱਚ ਕਰ ਲਾਂਗੇ, ਥੋੜ੍ਹਾ ਜਿਹਾ ਨਾ ਗੁਰੂ ਦੀ ਗੱਲ ਚੱਲਦੀ ਹੁੰਦੀ ਹੈ, 2 ਮਿੰਟ ਜਰਾ ਆਪਾਂ ਬਾਹਰ ਕਰ ਲਾਂਗੇ, ਬੇਕਰੀ ਵਾਲੇ ਆ, ਕੋਈ ਗੱਲ ਨਹੀਂ। ਤੇ ਗੁਰੂ ਦੀ ਕਿਰਪਾ ਔਰ ਸੰਗਤਾਂ ਦੀਆਂ ਅਸੀਸਾਂ ਅਰਦਾਸਾਂ ਦੇ ਨਾਲ ਇਹ ਸਾਰਾ ਜਿਹੜੇ ਉਪਰਾਲੇ ਗੁਰੂ ਸਾਹਿਬ ਕਰਾਉਂਦੇ ਨੇ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੇ ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਦਾ ਹੁੰਦਾ ਕਿ ਸਾਡੇ ਵਾਸਤੇ ਅਰਦਾਸ ਕਰਿਆ ਜੇ, ਕਿਉਂਕਿ ਸੇਵਾ ਦਾ ਰਸਤਾ ਨਾ ਫਿਸਲਣ ਬਹੁਤ ਹੈ। ਖੰਨਿਓ ਤਿੱਖੀ ਵਾਲੋਂ ਏਤ ਮਾਰਗ ਚਲਾ, ਬਹੁਤ ਫਿਸਲਣ ਹੈ। ਸਾਡਾ ਇਤਿਹਾਸ ਹੈ, ਸਾਡਾ ਸਾਰਾ ਜਿਹਦੇ ਅਸੀਂ ਵਿਚਰਦੇ ਵੀ ਗੁਰੂ ਨਾਨਕ ਇਹੋ ਜਿਹੀ ਕਿਰਪਾ ਸਾਡੇ ਤੇ ਬਣਾਈ ਰੱਖੇ, ਸੰਗਤਾਂ ਦੀ ਅਸੀਸਾਂ ਰਹਿਣ ਕਿ ਜਿੱਥੇ ਅਸੀਂ ਹਿੱਲਣ ਲੱਗੇ ਤੇ ਦੋਨੋਂ ਪਾਸੋਂ ਸੋਟੀ ਮਾਰ ਕੇ ਸਿੱਧਾ ਕਰ ਦੇਵੇ। ਸੋ ਇਹ ਅਰਦਾਸ ਤੁਸੀਂ ਕਰਕੇ ਜਾਣਾ ਵੀ ਬੜੀ ਪਿਆਰੀ ਦਾਤ ਵੰਡਣ ਦੀ ਮਿਲੀ ਔਰ ਇਹ ਦਾਤ ਸਾਡੀ ਝੋਲੀ 'ਚ ਪਈ ਰਹੇ। ਤੇ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਡੇ ਗਿੱਲ ਸਾਹਿਬ ਤੇ ਪੂਰੀ ਕਮੇਟੀ ਇੱਥੇ, ਇਹਨਾਂ ਤਹਿ ਦਿਲੋਂ ਧੰਨਵਾਦ, ਕਿਉਂਕਿ ਜਿੱਥੇ ਵੀ ਅਸੀਂ ਕਰਦੇ ਹਾਂ ਅਸੀਂ ਤੇ ਬੇਨਤੀ ਕਰਦੇ ਹਾਂ ਵੀ ਲੰਗਰ ਵੀ ਤੁਹਾਡੇ ਵੱਲੋਂ ਭੇਜਣਾ, ਇਹ ਵੀ ਚੀਜ਼ਾਂ ਇਹ ਮਾਣ ਕਰਦੇ ਆ, ਸਾਨੂੰ ਕਦੀ ਮਨਾ ਨਹੀਂ ਕਰਦੇ। ਬੜੇ ਸਾਲਾਂ ਬਾਅਦ ਇੱਕ ਕਮੇਟੀ ਜਿਹੜੀ ਹੈ ਜਿੱਥੇ ਅਸੀਂ ਗੱਲ ਕਰਦੇ ਹਾਂ ਤੇ ਖਿੜੇ ਮੱਥੇ ਪਰਵਾਨ 34 ਦੇ ਬੇਦੀ ਸਾਹਿਬ ਤੋਂ ਬਾਅਦ ਹੁਣ ਇਹ ਬੜੇ ਸਾਲਾਂ ਤੋਂ ਬਾਅਦ ਆਈ। ਸਤਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ। ਤੇ ਸਾਰਿਆਂ ਦਾ ਧੰਨਵਾਦ। ਲੰਗਰ ਜਿਹੜਾ ਸਾਰਿਆਂ ਨੇ ਛਕ ਕੇ ਜਾਣਾ ਜੀ ਇੱਥੇ। ਤੇ ਹੁਣ ਪਿਆਰ ਦੇ ਨਾਲ ਇੱਕ ਫਤਿਹ ਬੁਲਾਣੀ, ਤੇ ਫਤਿਹ ਤੋਂ ਪਤਾ ਲੱਗੇਗਾ ਹਾਂਜੀ, ਤੇ ਕੱਲ੍ਹ ਦੇ ਜਿਹੜੇ ਸਮਾਗਮ ਨੇ, ਸੰਗਤ ਜਿਹੜੀ ਆਈ ਹੈ, ਭਾਈ ਸਾਹਿਬ ਭਾਈ ਇੰਦਰਜੀਤ ਸਿੰਘ ਜੀ, ਔਰ ਸਮਾਂ ਦੀ ਦੇਖੋ ਸਮਾਂ ਕਿਵੇਂ ਬਣਿਆ। ਮੈਂ ਅੱਜ ਹੀ ਸਵੇਰੇ ਗੱਲ ਕਰ ਰਿਹਾ ਸੀ ਕਿਸੇ ਨੂੰ, ਅਜੇ ਉਹਨਾਂ ਦੀ ਦੇਹ ਦਾ ਨਾ ਅੰਤਿਮ ਸੰਸਕਾਰ ਨਹੀਂ ਹੋਇਆ। ਕੱਲ੍ਹ ਉਹਨਾਂ ਦੀ ਜਿਹੜਾ ਸਰੀਰ ਹੈ ਕੱਲ੍ਹ ਉੱਥੇ ਮਿਲਣਾ ਤੇ ਕੱਲ੍ਹ ਉੱਥੇ ਦਰਸ਼ਨਾਂ ਵਾਸਤੇ ਰੱਖਣਾ, ਔਰ ਇੱਧਰ ਅਸੀਂ ਉਹਨਾਂ ਵਾਸਤੇ ਅਰਦਾਸ ਕਰ ਰਹੇ ਹਾਂ। ਦੇਖੋ ਕੋਇੰਸੀਡੈਂਸ ਕਿਵੇਂ ਬਣਿਆ। ਤੇ ਕੱਲ੍ਹ ਉਹਨਾਂ ਨੇ ਸੰਗਤ ਵਾਸਤੇ ਥੋੜ੍ਹੀ ਦੇਰ ਰੱਖਣਾ ਤੇ ਫੇਰ ਲੈ ਜਾਣਾ। ਸੋ ਕੱਲ੍ਹ ਭਾਈ ਸਾਹਿਬ ਭਾਈ ਇੰਦਰਜੀਤ ਸਿੰਘ ਜੀ ਬੜੀ ਪਿਆਰੀ ਰੂਹ, ਕਿਉਂਕਿ ਜਦੋਂ ਮੈਂ ਇੱਕ ਵਾਰੀ ਉਹਨਾਂ ਕੋਲ ਨਾ ਜਫਰਨਾਮਾ ਸੁਣਿਆ, ਮੈਂ ਨਾ ਇੰਨੀ ਉਮਰ ਹੋ ਗਈ ਹੈ, ਮੈਂ ਜਫਰਨਾਮਾ ਸੁਣ ਕੇ ਮੈਨੂੰ ਸਮਝ ਨਹੀਂ ਆਇਆ ਕਦੇ। ਐਵੇਂ ਝੂਠ ਨਹੀਂ ਬੋਲਣਾ ਚਾਹੀਦਾ, ਮੈਨੂੰ ਸਮਝ ਹੀ ਨਹੀਂ ਆਉਂਦਾ, ਮਤਲਬ ਇੰਨੀ ਟਫ ਲੈਂਗੁਏਜ ਵੀ ਹੈ ਤੇ ਅਸੀਂ ਜਰਾ ਵਿੱਚ ਵੜਦੇ ਵੀ ਨਹੀਂ। ਇਹਨਾਂ ਨੇ ਇੱਕ ਦਿਨ ਘਰ ਸੁਣਾਇਆ ਮੈਨੂੰ, ਸਾਡੇ ਸੰਗਤ ਨੂੰ ਇੱਕ ਇੱਕ ਵਰਡ ਦਾ ਅਰਥ ਸਮਝਾਤਾ ਸਾਨੂੰ ਵੀ ਜਫਰਨਾਮੇ 'ਚ ਹੈ ਕੀ ਹੈ। ਫਿਰ ਗੁਰਦੁਆਰਾ ਸਾਹਿਬ ਆਏ, ਮੈਂ ਕਿਹਾ ਜੀ ਮੇਰਾ ਮਨ ਮੋਜ ਹੈ 34 ਦੇ ਗੁਰਦੁਆਰੇ। ਫਿਰ ਗੁਰਦੁਆਰਾ ਸਾਹਿਬ ਆਏ, ਮੈਂ ਕਿਹਾ ਜੀ ਅੱਜ ਫੇਰ ਸੁਣਾ ਦਿਓ। ਫਿਰ ਸਬੱਬ ਬਣਿਆ, ਤਿੰਨੋਂ ਕੀਰਤਨ ਮਾਰਚ 'ਚ ਹੋਇਆ। ਫਿਰ ਸਬੱਬ ਬਣਿਆ ਸਾਡੇ ਹਸਪਤਾਲਾਂ ਦੀ ਅਸੀਂ ਅਰਦਾਸ ਕਰਨੀ ਸੀ, ਤੇ ਮੈਂ ਨਾ ਫੋਨ ਕੀਤਾ, ਮੈਂ ਕਿਹਾ ਚਲੇ ਗਏ ਅਮਰੀਕਾ ਕਿ ਇੱਥੇ? ਉਹ ਕਹਿੰਦੇ ਬੰਬੇ ਆ। ਮੈਂ ਕਿਹਾ ਇੱਕ ਦਿਨ ਵਾਸਤੇ ਆ ਜਾਓ। ਕਹਿੰਦੇ ਬੰਬੇ 2 ਵਜੇ ਉੱਠਣਾ। ਮੈਂ ਕਿਹਾ ਬਾਈ ਏਅਰ ਆਓ, ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰਨਗੇ, ਟਿਕਟਾਂ ਦੀ ਕੋਈ ਗੱਲ ਨਹੀਂ। ਉੱਥੇ ਬੈਠੇ ਹਾਂ, ਸੰਗਤ ਨੇ ਫੇਰ ਉਹਨਾਂ ਨੇ ਕਹਿਤਾ ਜਫਰਨਾਮਾ ਹੀ ਸੁਣਾ। ਮਤਲਬ ਤੁਸੀਂ ਦੇਖੋ ਕਿਹੜੇ ਸ਼ਾਇਦ ਅਸੀਂ ਆਖਰੀ ਵਾਰੀ ਉਹ ਸੁਣਿਆ। ਔਰ ਉੱਥੋਂ ਜਦੋਂ ਉਹ 2 ਮਹੀਨੇ ਦਾ ਪ੍ਰੋਗਰਾਮ ਬਣਾਉਂਦੇ ਸੀ, ਸਾਨੂੰ ਉੱਥੋਂ ਕਾਲ ਕਰਦੇ ਹੁੰਦੇ ਸੀ ਵੀ ਇਹ 2 ਦਿਨ ਤੁਹਾਡੇ ਰੱਖੇ, ਇੱਕ ਦਿਨ ਘਰ ਕਰਾਂਗੇ ਕੀਰਤਨ, ਵੀ ਘਰ ਦਾ ਡਿਫਰੈਂਟ ਆਨੰਦ ਹੁੰਦਾ, ਇੱਕ ਦਿਨ ਗੁਰਦੁਆਰੇ ਕਰਾਂਗੇ। ਸੋ ਪਿਆਰੀ ਰੂਹ ਅੱਜ ਸਾਡੇ ਵਿੱਚ ਨਹੀਂ ਹੈ, ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ। ਇਹਨਾਂ ਦਾ ਤੇ ਅੱਗੇ ਜਿਹੜਾ ਅਸੀਂ ਪੜ੍ਹਦੇ ਹੁੰਦੇ ਹਾਂ ਨਾ, ਗੁਰਮੁਖ ਜਨਮ ਸਵਾਰ ਦਰਗਹਿ ਚ, ਇਹ ਉਹਨਾਂ ਵਾਸਤੇ ਸਾਡੇ ਵਾਸਤੇ ਨਹੀਂ। ਉਹਨਾਂ ਦੇ ਅੱਗੇ ਮਹਿਲ ਸਾਰੇ ਬਣੇ ਪਏ, ਉਹਨਾਂ ਨੇ ਜਾ ਕੇ ਮੰਨਣਾ। ਘਾਟਾ ਸਾਨੂੰ ਹੈ ਕਿ ਸਾਡੇ ਕੋਲ ਹੁਣ ਪ੍ਰਚਾਰਕ ਜੀਵਨ ਵਾਲੇ ਬੜੇ ਘੱਟ ਨੇ, ਸਾਰੇ ਮਾਇਆ ਵਾਲੇ ਪ੍ਰਚਾਰਕ ਕੀ ਨੇ, ਜੀਵਨ ਵਾਲੇ ਘੱਟ ਨੇ ਪ੍ਰਚਾਰਕ। ਚਲੋ ਮਹਾਰਾਜ ਕਿਰਪਾ ਕਰਨ ਹੋਰ ਆਉਣਗੇ। ਸੋ ਸਾਰੀਆਂ ਸੰਗਤਾਂ ਨੇ ਕੱਲ੍ਹ ਸ਼ਾਮ ਨੂੰ 7:15 ਤੋਂ 9:15 ਤੱਕ ਭਾਈ ਸਾਹਿਬ ਭਾਈ ਸ਼ੁਭਦੀਪ ਸਿੰਘ ਜੀ 34 ਸੈਕਟਰ ਗੁਰਦੁਆਰੇ, ਉਹਨਾਂ ਨੇ ਵੀ ਇਸ ਸਮਾਗਮ ਵਿੱਚ ਹਾਜ਼ਰੀ ਭਰਨੀ। ਤੇ ਪਰਸੋਂ ਸਾਰੀਆਂ ਸੰਗਤਾਂ ਨੂੰ ਬੇਨਤੀ, 34 ਸੈਕਟਰ ਗੁਰਦੁਆਰੇ ਸਵੇਰੇ ਬਹੁਤ ਵੱਡਾ ਕੈਂਪ ਲੱਗ ਰਿਹਾ, ਜਿਹਦੇ 'ਚ ਕਾਫੀ ਡਾਕਟਰਸ ਵੀ ਬੈਠਣਗੇ। ਤੇ ਉਸ ਤੋਂ ਇਲਾਵਾ ਸਤਿਗੁਰਾਂ ਨੇ ਕਿਰਪਾ ਕੀਤੀ, ਹੁਣ ਅਸੀਂ ਮਾਰਚ ਵਿੱਚ ਕੁਛ ਮਸ਼ੀਨਾਂ ਖਰੀਦੀਆਂ ਨੇ 8-8, 10-10 ਲੱਖ ਰੁਪਏ ਦੀਆਂ, ਜਿਹੜੀ ਯੂਨੀਕ ਨੇ ਇੱਥੇ ਹੈ, ਉਹ ਮਸ਼ੀਨਾਂ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਉੱਥੇ ਲਾਈਏ। ਡਿਫਰੈਂਟ ਨੇ, ਜਿਵੇਂ ਪੈਰਾਂ 'ਚ ਨਮਨੈਸ ਹੋ ਜਾਂਦੀ ਸ਼ੂਗਰ ਕਰਕੇ, ਉਹ ਮਸ਼ੀਨ ਇੱਕ 8 ਲੱਖ ਦੀ ਮਸ਼ੀਨ ਹੈ, ਅੱਖ 'ਤੇ ਲਾ ਕੇ ਫੰਡਸ ਬਿਨਾਂ ਦਵਾਈ ਪਾਏ ਉਹਦੇ 'ਤੇ ਚੈੱਕ ਹੁੰਦਾ, ਉਹ ਮਸ਼ੀਨ ਹੈ। ਉਹ PFT test ਹੈਗਾ, ਬੋਨ ਡੈਂਸਿਟੀ ਹੈ, ਮੈਮੋਗ੍ਰਾਫੀ, ENT ਦੀ ਬੱਸ ਆ ਰਹੀ ਹੈ, ENT ਦੇ ਡਾਕਟਰ ਵੀ ਆ ਰਹੇ।
ਸੋ ਸਾਰੇ ਸੰਗਤਾਂ ਨੇ ਵੀ ਇਸ ਮੈਸੇਜ ਅੱਗੇ ਅੱਗੇ ਫਾਰਵਰਡ ਕਰੋ, ਕਿਉਂਕਿ ਜੇ ਲੱਗਿਆ ਤੇ ਨਾਲ ਹੀ ਮੈਂ ਕੱਲ੍ਹ ਹੀ ਬੇਨਤੀ ਕੀਤੀ ਸੀ, ਮੈਨੂੰ ਫੋਨ ਆਇਆ ਕਿ ਅੱਜ ਗਰਮੀ ਕਰਕੇ ਨਾ ਬਲੱਡ ਦੀ ਸ਼ਾਰਟੇਜ ਹੋ ਗਈ ਬਹੁਤ ਜ਼ਿਆਦਾ, ਕਿਉਂਕਿ ਗਰਮੀ ਕਰਕੇ ਲੋਕੀ ਦਿੰਦੇ ਵੀ ਨਹੀਂ, ਤੇ ਵੀ ਤੁਸੀਂ ਛੋਟਾ ਜਿਹਾ ਇੱਕ ਕੈਂਪ ਲਗਾ ਦਿਓ, 10 ਯੂਨਿਟ ਹੋਣ, 20 ਹੋਣ, ਜਿੰਨੇ ਜਿੰਨੇ ਵੀ ਉਹੀ ਲਾਭ ਨੇ। ਮੈਂ ਬੇਨਤੀ ਕੀਤੀ ਗਿੱਲ ਸਾਹਿਬ ਨੂੰ, ਇਹਨਾਂ ਨੇ ਪ੍ਰਵਾਨਗੀ ਦਿੱਤੀ। ਸਵੇਰੇ 10 ਵਜੇ ਤੋਂ ਲੈ ਕੇ 1:30 ਵਜੇ ਤੱਕ ਬਲੱਡ ਡੋਨੇਸ਼ਨ ਕੈਂਪ ਵੀ 34 ਦੇ ਗੁਰਦੁਆਰੇ ਲੱਗਣਾ। ਆਪ ਦੇ ਜਿਹੜੇ ਦੇ ਸਕਦੇ ਹੋ, ਹੁਣ ਕਈ ਤੇ ਹੁਣ ਇਹ ਇਸ ਸਿਸਟਮ ਵੀ ਚਲੇ ਗਏ, ਦੇ ਹੀ ਨਹੀਂ ਸਕਦੇ, ਜਿਹੜੇ ਦੇ ਸਕਦੇ ਹੋ ਜ਼ਰੂਰ ਹਾਜ਼ਰੀ ਭਰਨਾ। ਸਾਰਿਆਂ ਨੇ ਲੰਗਰ ਛਕ ਕੇ ਵੀ ਜਾਣਾ। ਵਾਹਿਗੁਰੂ ਜੀ ਕਾ ਖਾਲਸਾ।